ਸਤਿ ਸ੍ਰੀ ਅਕਾਲ ਦੋਸਤੋ। ਕਹਿੰਦੇ ਨੇ ਇੱਕ ਵਾਰ ਨਾ ਇੱਕ ਜੱਟ ਕੋਲ ਇੱਕ ਬਲਦ ਸੀ ਤੇ ਇੱਕ ਗਧਾ ਸੀਗਾ। ਬੜਾ ਵਧੀਆ ਜੱਟ ਦਾ ਕੰਮ ਚੱਲੀ ਜਾਂਦਾ ਸੀ। ਉਹਨੇ ਬਲਦ ਤੇ ਪੱਠੇ ਲਿਆਉਣੇ, ਮੱਝਾਂ ਮੁੱਝਾਂ ਰੱਖੀਆਂ ਹੋਈਆਂ ਸੀਗੀਆਂ। ਬੜਾ ਵਧੀਆ ਉਹਦਾ ਘਰ ਦਾ ਤੋਰਾ ਤੁਰੀ ਜਾਂਦਾ ਸੀ, ਘਰ ਦਾ ਦੁੱਧ ਸੀ, ਫਸਲ ਵਧੀਆ ਹੁੰਦੀ ਸੀਗੀ। ਇੱਕ ਦਿਨ ਬਲਦ ਨਾ ਪੱਠੇ ਲੈ ਕੇ ਆਇਆ ਘਰੇ, ਧੁੱਪ ਬੜੀ ਸੀ। ਉਹ ਆ ਕੇ ਗਧੇ ਨਾਲ ਸਲਾਹੀਂ ਪੈ ਗਿਆ, ਆਂਹਦਾ ਯਾਰ ਗਰਮੀ ਬੜੀ ਏ, ਬੜਾ ਬੁਰਾ ਹਾਲ ਹੁੰਦਾ। ਹੁਣ ਗਧੇ ਦਾ ਦਿਮਾਗ ਸੀ ਗਧਿਆਂ ਵਾਲਾ, ਉਹਨੇ ਸਲਾਹ ਦੇ ਦਿੱਤੀ, ਕਹਿੰਦਾ ਯਾਰ ਤੂੰ ਵੀ ਨਾ ਕਮਲਾ ਹੀ ਹੈ, ਤੂੰ ਬਿਮਾਰੀ ਦਾ ਨਾ ਬਹਾਨਾ ਸ਼ਾਨਾ ਬਣਾ ਕੇ ਕਦੇ ਰੈਸਟ ਮਾਰ ਲਿਆ ਕਰ। ਉਹ ਮਾੜੀ ਕਿਸਮਤ ਨੂੰ ਬਲਦ ਨੂੰ ਉਹ ਗੱਲ ਜੱਚ ਗਈ। ਬਲਦ ਨੇ ਕੀ ਕੀਤਾ, ਅਗਲੇ ਦਿਨ ਨਾ ਬਿਮਾਰ ਜਿਹਾ ਹੋ ਕੇ ਪੈ ਗਿਆ। ਚਲੋ ਕਿਸਾਨ ਨੇ ਸੋਚਿਆ ਵੀ ਬਲਦ ਢਿੱਲਾ ਏ, ਕੋਈ ਗੱਲ ਨਹੀਂ। ਉਹਨੇ ਸਾਈਕਲ ਸੁਕਲ ਤੇ ਜਾਂ ਸਿਰ ਤੇ ਪੱਠੇ ਲੈ ਆਂਦੇ। ਬਲਦ ਨੂੰ ਲੱਗਾ ਵੀ ਇਹ ਤੇ ਕੰਮ ਵਧੀਆ ਯਾਰ। ਉਹਨੇ ਅਗਲੇ ਦਿਨ ਫਿਰ ਇਦਾਂ ਕੀਤਾ। ਇਦਾਂ ਕਰਦੇ ਕਰਦੇ ਨਾ ਤਿੰਨ ਚਾਰ ਦਿਨ ਟੱਪ ਗਏ ਨੇ। ਕਿਸਾਨ ਨੇ ਸੋਚਿਆ ਬਈ ਯਾਰ ਇਦਾਂ ਤੇ ਕੰਮ ਚੱਲਣਾ ਨਹੀਂ, ਇਦਾਂ ਪੱਠੇ ਕਿੰਨੇ ਕੁ ਦਿਨ ਆਉਣਗੇ। ਉਹਦਾ ਧਿਆਨ ਗਿਆ, ਕਹਿੰਦਾ ਯਾਰ ਆਹ ਗਧਾ ਐਡਾ ਖਾ ਖਾ ਕੇ ਪਲਿਆ ਪਿਆ, ਇਹਦੇ ਤੋਂ ਕੋਈ ਕੰਮ ਲਈਏ। ਉਹਨੇ ਬਲਦ ਨੂੰ ਛੱਡਿਆ ਤੇ ਗਧੇ ਨੂੰ ਜੋ ਲਿਆ। ਚਲੋ ਜੀ, ਗਧੇ ਦੀ ਸਲਾਹ ਨੂੰ ਪੁੱਠੀ ਪੈ ਗਈ। ਇਦਾਂ ਹੀ ਹੋਇਆ, ਬਲਦ ਨੂੰ ਲੱਗਾ ਵੀ ਯਾਰ ਆਹ ਤੇ ਕੰਮ ਵਧੀਆ ਵਾ, ਬਲਦ ਬਿਮਾਰ ਜਿਹਾ ਬਹਾਨਾ ਜਿਹਾ ਬਣਾ ਕੇ ਪੈ ਜਾ ਕਰੇ, ਫਿਰ ਉਹਦੇ ਜਾਣ ਤੋਂ ਬਾਅਦ ਪੱਠੇ ਪੁੱਠੇ ਖਾ ਲਿਆ ਕਰੇ। ਉਧਰੋਂ ਗਧਾ ਫਸ ਗਿਆ ਸਲਾਹ ਦੇ ਕੇ ਪੁੱਠੀ। ਹੁਣ ਗਧੇ ਦੇ ਪੱਠੇ ਆਉਣ ਲੱਗੇ ਵਧੀਆ। ਕਿਸਾਨ ਨੇ ਸੋਚਿਆ ਵੀ ਯਾਰ ਜਦੋਂ ਗਧਾ ਪੱਠੇ ਲਈ ਆਉਂਦਾ ਆ, ਉਹਨੇ ਬਲਦ ਦੇ ਪੱਠੇ ਘਟਾ ਤੇ, ਪੱਠੇ ਘੱਟ ਕਰਤੇ। ਹੁਣ ਜਦੋਂ ਪੱਠੇ ਘੱਟ ਕਰਤੇ ਤੇ ਬਲਦ ਹੌਲੀ ਹੌਲੀ ਲਿੱਸਾ ਹੋਣ ਲੱਗ ਪਿਆ ਤੇ ਸੱਚੀ ਬਿਮਾਰ ਰਹਿਣ ਲੱਗ ਗਿਆ। ਕਿਸਾਨ ਨੇ ਸੋਚਿਆ ਵੀ ਕੰਮ ਤੇ ਹੁਣ ਚੱਲਦਾ ਹੀ ਏ, ਤੇ ਕਿਉਂ ਨਾ ਆਪਾਂ ਬਲਦ ਨੂੰ ਵੇਚ ਹੀ ਦਈਏ। ਉਹਨੇ ਇੱਕ ਦਿਨ ਅੱਕੇ ਨੇ ਬਲਦ ਤੇ ਬੁੱਚੜਾਂ ਨੂੰ ਫੜਾਤਾ ਤੇ ਬਣਾਈ ਗਧੇ ਦੀ ਚੰਗੀ ਰੇਲ। ਸੋ ਦੋਸਤੋ, ਜਿਵੇਂ ਕੰਮ ਚੱਲਦਾ ਨਾ ਉਹਨੂੰ ਚੱਲਣ ਦਿਆ ਕਰੋ, ਐਵੇਂ ਪੁੱਠੀਆਂ ਸਿੱਧੇ ਸਲਾਹਾਂ ਨਾ ਲਿਆ ਕਰੋ। ਸਲਾਹ ਲੈਣੀ ਹੋਵੇ ਤੇ ਆਪ ਤੋਂ ਚੰਗੇ ਬੰਦੇ ਦੀ, ਜਿਹਦੇ ਆਪ ਤੋਂ ਚੰਗੇ ਵਿਚਾਰ ਹੋਣ, ਜਿਹੜਾ ਆਪ ਤੋਂ ਕਾਮਯਾਬ ਹੋਵੇ, ਸਲਾਹ ਉਹਦੀ ਲਈਦੀ ਹੁੰਦੀ ਹੈ। ਕਦੇ ਗਧਿਆਂ ਦੀ ਸਲਾਹ ਲੈ ਕੇ ਤੇ ਫਿਰ ਉਹ ਬਲਦ ਵਾਲਾ ਹਾਲ ਹੀ ਹੁੰਦਾ, ਆਖਰ ਬੰਦਾ ਨਾ ਬੁੱਚੜਾਂ ਕੋਲ ਹੀ ਚੱਲ ਜਾਂਦਾ ਹੈ।